ਤਖਤ ਸ੍ਰੀ patna sahib ਦੇ jathedaar ਗਿਆਨੀ iqbal singh ਦੇ ਖਿਲਾਫ ਯਾਦ ਪੱਤਰ ਕਮਿੱਕਰ ਸਿੰਘ ਮੁਕੰਦਪੁਰ ਮੈਂਬਰ patna sahib ਕਮੇਟੀ ਨੇ ਦਿੰਦਿਆਂ ਸੰਗੀਨ ਦੋਸ਼ ਲਗਾਏ ਨੇ ਕਿ ਉਸ ਦੇ ਸਬੰਧ ਸਿੱਖ ਵਿਰੋਧੀ ਜਮਾਤ RSS ਦੇ ਨਾਲ ਹਨ। iqbal singh ਨੇ ਦੋ ਵਿਆਹ ਕਰਵਾਏ ਹੋਏ ਨੇ, ਉਸ ਦਾ ਲੜਕਾ ਨਸ਼ੇੜੀ ਹੈ। iqbal singh ਵੀ afeem ਖਾਂਦਾ ਹੈ। ਸਿੱਖਾਂ ਦੇ ਮਹਾਨ ਤਖਤ patna sahib ਦੇ jathedaar ਦਾ ਚਰਿੱਤਰ ਮਜ਼ਬੂਤ ਹੋਣਾ ਚਾਹੀਦਾ ਹੈ। iqbal singh ਤਖਤ ਸ੍ਰੀ patna sahib ਦਾ ਚੜਾਵਾ ਖੁਦ ਰੱਖ ਲੈਂਦਾ ਹੈ। ਸੰਗਤਾਂ ਦੇ ਮਨ ਦੀਆਂ ਮੁਰਾਦਾਂ ਪੂਰੀਆਂ ਅਤੇ ਸ਼ਰਧਾ ਭਾਵਨਾ ਨਾਲ ਚੜਾਵਾ ਭੇਂਟ ਕੀਤਾ ਜਾਂਦਾ ਹੈ। iqbal singh ਦੀ ਤਖਤ ਸ੍ਰੀ patna sahib ਵਿਖੇ ਹਾਜ਼ਰੀ ਬਹੁਤ ਘੱਟ ਹੈ। iqbal singh ਅਤੇ ਉਸ ਦੇ ਪਰਿਵਾਰ ਦੀਆਂ ਆਪ ਹੁਦਰੀਆਂ ਦਾ ਮਾੜਾ ਅਸਰ ਸਿੱਖ ਬੱਚਿਆਂ ਤੇ ਪੈ ਰਿਹਾ ਹੈ। ਕਮਿੱਕਰ ਸਿੰਘ ਨੇ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ jathedaar ਗਿਆਨੀ ਹਰਪ੍ਰੀਤ ਸਿੰਘ ਦੇ ਕੋਲੋਂ ਮੰਗ ਕੀਤੀ ਹੈ ਕਿ iqbal singh ਨੂੰ ਤੁਰੰਤ ਜਥੇਦਾਰੀ ਤੋਂ ਫਾਰਿਗ ਕੀਤਾ ਜਾਵੇ। ਤਖਤਾਂ ਦੇ ਜਥੇਦਾਰਾਂ ਦੀ ਬੈਠਕ ਵਿੱਚ ਪਹੁੰਚੇ iqbal singh ਨੂੰ ਉਸ ਵੇਲੇ ਉੱਥੋਂ ਜਾਣਾ ਪਿਆ ਜਦੋਂ ਕਮਿੱਕਰ ਸਿੰਘ ਨੇ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਵਿੱਚ ਚੇਤਾਵਨੀ ਦਿੱਤੀ ਕਿ ਉਸ ਦੀ ਮੌਜੂਦਗੀ ਅਸਹਿ ਹੈ। ਕਮਿੱਕਰ ਸਿੰਘ ਨਾਲ ਕਾਫੀ ਲੋਕ patna sahib ਤੋਂ ਗਿਆਨੀ iqbal singh ਦੇ ਖਿਲਾਫ ਆਏ ਹੋਏ ਸਨ। ਬੋਰਡ ਮੈਂਬਰਾਂ ਤੇ ਸਿੱਖ ਸੰਗਠਨ ਨੇ jathedaar iqbal singh ਦੇ ਖਿਲਾਫ ਸਬੂਤਾਂ ਸਣੇ ਅਕਾਲ ਤਖਤ ਸਾਹਿਬ ਦੇ jathedaar ਨੂੰ ਸ਼ਿਕਾਇਤ ਕੀਤੀ ਹੈ। ਦੂਜੇ ਪਾਸੇ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ jathedaar ਹਰਪ੍ਰੀਤ ਸਿੰਘ ਨੇ ਕਿਹਾ ਕਿ ਉਹਨਾਂ ਕੋਲ ਸ਼ਿਕਾਇਤ ਪਹੁੰਚ ਚੁੱਕੀ ਹੈ ਤੇ ਉਸ ਉੱਤੇ ਵਿਚਾਰ ਕੀਤਾ ਜਾਵੇਗਾ। ਉਹਨਾਂ ਕਿਹਾ ਕਿ ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ ਵਿੱਚ ਇਸ ਸੰਬੰਧੀ ਫੈਸਲਾ ਲਿਆ ਜਾਵੇਗਾ। ਤੁਹਾਨੂੰ ਦੱਸ ਦਈਏ ਕਿ iqbal singh ਦੇ ਖਿਲਾਫ ਸਿੱਖ ਵਿਰੋਧੀ ਗਤੀਵਿਧੀਆਂ ਦਾ ਇਹ ਕੋਈ ਪਹਿਲਾ ਮਾਮਲਾ ਨਹੀਂ ਹੈ। ਇਸ ਤੋਂ ਪਹਿਲਾਂ ਵੀ iqbal singh ਦੇ RSS ਤੇ ਹੱਥ ਠੋਕਾ ਹੋਣ ਦੇ ਕਈ ਮਾਮਲੇ ਸਾਹਮਣੇ ਆ ਚੁੱਕੇ ਨੇ।
ਜੇਕਰ ਤੁਹਾਨੂੰ ਸਾਡਾ ਇਹ ਉਪਰਾਲਾ ਚੰਗਾ ਲੱਗਾ ਹੈ ਤਾਂ ਇਸ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।